ਸਭ ਇੱਕ ਇੱਕ ਸਿੰਘ ਨੂੰ ਲੜਾ ਕੇ ਇੱਕ ਨਵਾਂ ਤੇ ਨਰੋਆ ਇਹ ਲਸਾਨੀ ਇਤਿਹਾਸ ਇਸ ਧਰਤੀ ਤੇ ਸਿਰਜਿਆ। ਸਤਿਗੁਰਾਂ ਨੇ ਆਪਣੇ ਲਖਤੇ ਜਿਗਰ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਨੂੰ ਆਪ ਜੰਗ ਵਿੱਚ ਤੋਰਿਆ, ਆਪ ਸ਼ਹੀਦੀ ਪਾਉਂਦਿਆਂ ਨੂੰ ਦੇਖਿਆ ਤੇ ਬੈਰੀਆਂ ਦੇ ਛੱਕੇ ਛਡਾਉਂਦੇ ਵੀ ਦੇਖਿਆ। ਇਹ ਵਡਮੁੱਲਾ ਇਤਿਹਾਸ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਵੀ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਦੇ ਪੰਜਾਂ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ ਦੇ ਮੁੱਢਲੇ ਤੌਰ ਤੇ ਖੰਡੇ ਬਾਟੇ ਦੀ ਪੌਲ ਵਾਸਤੇ ਪੰਜ ਸਿੰਘ ਸਾਹਿਬਾਨਾਂ ਦੀ ਚੋਣ ਕੀਤੀ ਔਰ ਗੁਰੂ ਸਾਹਿਬ ਜੀ ਦੇ ਚਾਲੀ ਮੁਕਤੇ ਇਸ ਧਰਤੀ ਦੇ, ਇਹ ਉਹ ਸਥਾਨ ਆ ਜਿੱਥੇ ਸਿੱਖ ਪੰਥ ਨੂੰ ਆਪਣਾ ਬੜਾ ਵੱਡਾ ਇੱਕ ਮਾਣ ਤੇ ਨਾਜ ਆ। ਸਤਿਗੁਰੂ ਜੀ ਨੇ ਦੂਸਰਾ ਵੱਡਾ ਸਿਧਾਂਤ ਇਹ ਵੀ ਇੱਕ ਘੜਿਆ ਕਿ ਪੰਜਾਂ ਦੇ ਹੁਕਮ ਅਨੁਸਾਰ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਤੇ ਸਤਿਗੁਰੂ ਜੀ ਨੇ ਨਿਰਭੈਤਾ ਦੇ ਨਾਲ ਇਸ ਧਰਤੀ ਤੋਂ ਆਪਣੇ ਚਾਲੇ ਵੀ ਪਾਏ, ਖਾਲਸੇ ਦਾ ਹੁਕਮ ਵੀ ਮੰਨਿਆ। ਸੋ ਇਸ ਪਵਿੱਤਰ ਧਰਤੀ ਤੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਆ। ਉਹ ਸਾਰੀ ਧਰਤੀ ਜਿਹੜੀ ਉਹ ਸਤਿਗੁਰੂ ਜੀ ਨੇ ਜਿੱਥੇ ਜਿੱਥੇ ਚੱਪਾ ਚੱਪਾ ਪੈਰ ਪਾਏ, ਸਾਰੀ ਉਹ ਪੂਜਣ ਯੋਗ ਆ। ਪਰ ਇਸ ਧਰਤੀ ਨੂੰ ਵੱਡਾ ਮਾਣ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇੱਥੇ ਆਪਣੇ ਪਰਿਵਾਰ ਦਾ ਅੱਧਾ ਹਿੱਸਾ ਇਸ ਧਰਤੀ ਤੇ ਇਸ ਸਿੱਖ ਪੰਥ ਦੀ ਨੀਂਹ ਰੱਖਣ ਲਈ ਲਹੂ ਤੇ ਮਿਹਨਤ ਦੇ ਨਾਲ ਸਤਿਗੁਰੂ ਜੀ ਨੇ ਰੰਗਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਸ਼ਹੀਦ ਸਿੰਘ ਅੰਗ ਸੰਗ ਹੋ ਕੇ ਖਾਲਸਾ ਪੰਥ ਦੇ ਸਹਾਈ ਹੋਣ, ਸਾਰੀ ਕੌਮ ਇੱਕ ਸੁਰਤਾ ਵਿੱਚ ਆਵੇ, ਇੱਕ ਮੁੱਠ ਹੋਵੇ, ਤਾਂ ਕਿ ਸਾਡੇ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਉਹ ਸਿੰਘ ਜਿਹੜੇ ਆ, ਉਹ ਆਪਣੇ ਘਰਾਂ ਦੇ ਵਿੱਚ ਮੁੜ ਵਾਪਸ ਆਉਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਦੇ ਇਸ ਦਿਹਾੜੇ ਦੇ ਉੱਤੇ ਬਹੁਤ ਸਾਰੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਆ, ਉਸ ਪਵਿੱਤਰ ਸ਼ਹਾਦਤਾਂ ਨੂੰ ਇੱਥੇ ਨਮਸਕਾਰ ਕਰਨ ਆਉਂਦੇ ਆ, ਜਿਹਦੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ।